ਸਿਮਰਨ ਵਰਮਾ।
ਮੇਰੇ ਫੋਨ 'ਚ ਨਹੀਂ ਆਉਂਦੀ। ਬਸ ਕਰ ਲਈ ਆ, ਉਹਨਾਂ ਨੇ, ਸਾਡੀ ਟੀਮ ਨੇ ਕਰ ਲਈ।
ਬਸ ਬਸ ਬਸ। ਮੈਮ, ਤੁਸੀਂ ਵੀ ਮਾੜਾ ਨਾਲ।
ਉਹ ਵਾਕਿਆ ਹੀ ਹੈ।
ਪੁੱਛਣਾ ਤੁਸੀਂ? ਹਾਂਜੀ, ਪੁੱਛੋ।
ਅੱਜ ਅੰਮ੍ਰਿਤਸਰ ਆਏ?
ਹਾਂਜੀ, ਉਹੀ ਮੈਂ ਕਹਿ ਰਹੀ ਸੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਹਰਿਮੰਦਰ ਸਾਹਿਬ। ਸਾਡੀ ਮੂਵੀ ਆ ਰਹੀ ਹੈ ਪੱਚੀ ਤਰੀਕ ਨੂੰ, ਪੱਚੀ ਛੱਬੀ ਛੱਬੀ ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ, ਤੇ ਬਹੁਤ ਹੀ ਸੋਹਣੀ Star Cast ਹੈ। ਤਾਜ ਸਰ ਨੇ ਲਿਖੀ ਹੈ, ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ। ਅ, ਬਹੁਤ ਹੀ ਸੋਹਣਾ ਕਨਸੈਪਟ ਹੈ, ਡਿਫਰੈਂਟ ਹੈ, ਪੂਰਾ ਪਰਿਵਾਰਿਕ ਹੈ। ਸਭ ਨਾਲ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਹੀ ਸੇ ਅਰਦਾਸ ਕਰਨ ਆਇਆ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ, ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ, ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਪਹੁੰਚੇ।
ਮੈਮ, ਇੰਨੇ ਤਜਰਬੇਦਾਰ ਅਦਾਕਾਰ ਨਾਲ ਕੰਮ ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਕੰਮ ਕਰਕੇ।
ਅਸੀਂ ਤਿੰਨੇ ਜਣੇ ਪਹਿਲੋਂ ਵੀ ਮੰਜੇ ਬਿਸਤਰੇ ਵਨ ਦੇ ਵਿੱਚ ਸੀਗੇ, ਮੈਂ, ਸੰਗਾ ਐਂਡ ਗੁਰਪਾਲ ਔਰ ਉਦੋਂ ਇਹ ਮੇਰੀ ਬੇਟੀ ਬਣੇ ਸੀ, ਹੁਣ ਮੇਰੀ ਨੂੰਹ ਬਣੇ ਨੇ।
ਹਾਂ। ਸਾਰਾ ਗੁਰਪਾਲ ਜੀ। ਹਾਂ, ਪਹਿਲਾਂ ਮੈਂ ਬੇਟੀ ਸੀ।
ਸੈੱਟ ਤੇ ਭਾਜੀ ਪਰਿਵਾਰਕ ਜਿਹਾ ਮਾਹੌਲ ਹੈ, ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ, ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਾਂ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ 'ਚ ਆ ਜਾਂਦਾ।
ਅਪਗ੍ਰੇਡ ਹੋ ਗਿਆ।
ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ਨੁਮਾ ਮਾਹੌਲ ਹੁੰਦਾ। ਸੋ ਸਾਰੇ ਵਧੀਆ ਢੰਗ ਨਾਲ ਅਸੀਂ ਤਾਂ
ਬਹੁਤ ਵਧੀਆ।
ਮੈਮ, ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦਾ ਕੱਦ ਵੱਧ ਰਿਹਾ ਹੈ।
ਹਾਂਜੀ।
ਅਦਾਕਾਰਾਂ ਨੂੰ ਇਹ ਸਭ ਸਬੱਬ ਦੇਖ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ। ਮਤਲਬ ਅ, ਮੈਨੂੰ ਫਸਟ ਆਫ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿੱਗਜ ਨੇ, ਮੇਰੇ ਸੀਨੀਅਰਸ ਨੇ ਸਾਰੇ, ਉਹਨਾਂ ਨਾਲ ਕੰਮ ਕਰਕੇ ਹਨਾ ਮੈਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ ਤੇ ਮੈਂ ਬਹੁਤ ਥੈਂਕਫੁਲ ਹਾਂ ਰੱਬ ਦੀ। ਤਾਜ ਸਰ ਦੀ ਮੈਂ ਪਹਿਲੀ ਮੂਵੀ ਦੇਖੀ ਸੀਗੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ, ਲਵਰ, ਤੇ ਮੈਂ ਹਮੇਸ਼ਾ ਦਾ ਉਹਨਾਂ ਨਾਲ ਕੰਮ ਕੰਮ ਕਰਨਾ ਚਾਹੁੰਦੀ ਸੀ। ਮੈਮ ਨਾਲ ਮੈਂ ਆਲਰੇਡੀ ਕਰ ਚੁੱਕੀ ਹਾਂ, ਮੈਂ ਫੈਨ ਆ ਇਹਨਾਂ ਦੀ। ਸਰ ਤਾਂ ਛੱਡੀ ਦੋ ਗੱਲਾਂ ਹਨ, ਤਾਂ ਸਾਰਿਆਂ ਨੂੰ ਪਤਾ ਹੈ ਹਨਾ, ਜਦੋਂ ਸਾਰੇ ਇਹਨਾਂ ਨੂੰ ਦੇਖ ਕੇ ਹੱਸਦੇ ਆ, ਮੇਰਾ ਐ ਹੁੰਦਾ ਵਾਹ ਯਾਰ ਹਨਾ ਗੱਲਬਾਤ। ਤਾਂ ਮੈਂ ਬਹੁਤ ਖੁਸ਼ਨਸੀਬ ਹਾਂ, ਮੈਂ ਇਹਨਾਂ ਦੇ ਨਾਲ ਹੈਗੀ ਹਾਂ। ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਤੇ ਹਲੇ ਹੋਰ ਅੱਗੇ ਜਾਣਾ ਹੈ, ਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ, ਹਰ ਕਿਸੇ ਦਾ ਯੋਗਦਾਨ ਭਰਪੂਰ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ I think ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ ਨੂੰ। Thank
Devgan ਜੀ ਆ, ਹੋਰ ਬਹੁਤ ਅੱਛੇ ਕਲਾਕਾਰ ਆ, ਸੋ ਜਿਨ੍ਹਾਂ ਦੇ ਵਿੱਚ ਕੰਮ ਕੀਤਾ। ਸੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨ ਆਏ ਆ ਕਿ ਸਾਡੀ ਮਿਹਨਤ ਨੂੰ ਭਾਗ ਲੱਗਣ ਔਰ ਬਾਬਾ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ। ਤੇ ਬਾਕੀ ਇਹ ਸਾਡੀ ਹੀਰੋਇਨ, ਇਹ ਸਾਡੇ ਮੇਨ ਥੰਮ ਆ ਜੀ, ਪਿੱਲਰ ਆ, ਤੇ ਮੈਂ ਕਹਿੰਦਾ ਵੀ ਇਹਨਾਂ ਤੋਂ ਵੀ ਥੋੜ੍ਹਾ ਥੋੜ੍ਹਾ ਪੁੱਛਿਆ ਜਾਵੇ ਤੇ ਬਹੁਤ ਵਧੀਆ ਗੱਲ ਆ।
ਨੀਵੇਂ ਫਿਲਮ ਨੂੰ ਤੁਸੀਂ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ। ਉਹਦੇ ਤੋਂ ਬਾਅਦ ਉਸੇ ਤਰ੍ਹਾਂ ਦੇ ਹੀ ਜਲੌ ਵਾਲੀ ਬਟ ਥੋੜ੍ਹੇ ਜਿਹੇ ਡਿਫਰੈਂਟ ਕਿਰਦਾਰ ਵਾਲੀ ਫਿਲਮ ਹੈ, ਜਿਹਨੂੰ ਤਾਜ ਹੋਣਾਂ ਨੇ ਡਾਇਰੈਕਟ ਕੀਤਾ ਹੈ, ਲੰਬੜਾਂ ਦਾ ਲਾਣਾ। ਇਹ ਫਿਲਮ ਛੱਬੀ ਤਰੀਕ ਨੂੰ ਸਾਰੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਅੱਜ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ।
ਤੁਹਾਡਾ ਇਸ 'ਚ ਕਿਸ ਤਰ੍ਹਾਂ ਦਾ ਕਿਰਦਾਰ ਹੈਗਾ ਫਿਲਮ ਦੇ ਵਿੱਚ?
ਜਿਸ ਤਰ੍ਹਾਂ ਦੇ ਹੁੰਦੇ ਵੀਰੇ, ਬਸ ਉਸ ਤਰ੍ਹਾਂ ਦਾ ਹੀ ਆ, ਚੜ੍ਹਦੀ ਕਲਾ ਵਾਲਾ।
ਕੀ ਸਟੋਰੀ ਕੀ ਹੈਗੀ ਫਿਲਮ ਦੀ?
ਫੈਮਿਲੀ ਦੀ ਕਹਾਣੀ ਹੈਗੀ ਆ।
ਨਾ ਨਾ, ਦੱਸਿਓ ਨਾ।
ਫਿਲਮ ਜਦੋਂ ਦੇਖਣੀ ਹੈ।
ਛੱਬੀ ਤਰੀਕ ਨੂੰ ਮੈਂ ਦੱਸਦਾ, ਛੱਬੀ ਤਰੀਕ ਨੂੰ ਪਤਾ ਲੱਗ ਜਾਣਾ।
ਤੇ ਕਮੇਡੀ ਸਟੋਰੀ ਆ, ਬਸ ਇਹੀ ਕਹਿ ਸਕਦੇ ਹਾਂ ਕਿ ਕਮੇਡੀ ਹੈਗੀ ਆ ਜ਼ਬਰਦਸਤ ਕਿਸਮ ਦੀ, ਔਰ ਪਰਿਵਾਰ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਦਾ ਕਿ ਨਿੱਤ ਨਵੇਂ ਪੰਗੇ ਪਵਾੜੇ ਪੈਂਦੇ ਨੇ, ਕਾਮਿਕ ਤੇ ਉਹੀ ਸਾਰਾ ਕੁਝ ਇਹਦੇ ਵਿੱਚ ਲੈ ਕੇ ਆ ਰਿਹਾ।
ਥੱਲੇ ਜਿੱਥੇ ਮੈਮ ਤੁਸੀਂ ਹੋਵੇ ਉੱਥੇ ਪਰਿਵਾਰ ਵਾਲਾ ਮਾਹੌਲ ਹੋ ਜਾਂਦਾ ਹੈ, ਕਮੇਡੀਅਨ ਹੋ ਜਾਂਦੀ, ਕੀ ਕਹਿਣਾ?
ਜੀ ਬਿਲਕੁਲ, ਇਸੇ ਕਰਕੇ ਮੈਨੂੰ ਲੈਂਦੇ ਨੇ ਫਿਲਮ 'ਚ।